ਇਸ ਸਮੇਂ ਜੇ ਗੱਲ ਕਰੀ ਜਾਵੇ, ਘੱਗਰ ਦੇ ਵਿੱਚ ਲਗਾਤਾਰ ਪਾਣੀ ਦਾ ਜਲ ਸਤਰ ਵੱਧ ਰਿਹਾ, ਪਰ ਇੱਥੇ ਇਸ ਸਮੇਂ ਅਸੀਂ ਖਨੌਰੀ ਦੇ ਨਾਲ ਲੱਗਦੇ ਜੰਮੂ ਕਟੜਾ ਐਕਸਪ੍ਰੈਸ ਹਾਈਵੇ ਤੇ ਖੜੇ ਹਾਂ। ਪਹਿਲਾਂ ਇਹ ਤਸਵੀਰ ਤੁਹਾਨੂੰ ਦਿਖਾਉਂਦੇ ਹਾਂ ਕਿ ਜਿੱਥੇ ਕਿ ਜਿਹੜਾ ਜੰਮੂ ਕਟੜਾ ਐਕਸਪ੍ਰੈਸ ਹਾਈਵੇ ਦਾ ਜਿਹੜਾ ਪੁਲ ਹੈਗਾ, ਉਹ ਘੱਗਰ ਦੇ ਉੱਪਰੋਂ ਬਣਾਇਆ ਗਿਆ, ਪਰ ਇੱਥੋਂ ਵੱਡੇ ਪੱਧਰ ਤੇ ਜਿਹੜਾ ਕਿਸਾਨਾਂ ਦਾ ਰੋਸ ਹੈ, ਇੱਥੋਂ 12 ਦਿਨਾਂ ਤੋਂ ਲਗਾਤਾਰ ਧਰਨਾ ਚੱਲ ਰਿਹਾ ਕਿ ਜਿਹੜੀ ਇਹ ਮਿੱਟੀ ਹੈ ਕਿਨਾਰਿਆਂ ਦੀ, ਇਹ ਠੇਕੇਦਾਰ ਦੇ ਵੱਲੋਂ ਚੱਕ ਲਈ ਹੈ ਤੇ ਇਹ ਰੋਡ ਨੂੰ ਇਹਨਾਂ ਨੇ ਟਰੈਕਟਰ ਲਗਾ ਕੇ ਬਲੌਕ ਕਰ ਦਿੱਤਾ ਹੈਗਾ। ਲੋਕਲ ਸਾਡੇ ਨਾਲ ਇੱਥੇ ਕਿਸਾਨ ਮੌਜੂਦ ਨੇ। ਬਾਈ ਜੀ, ਕੀ ਕਾਰਨ ਹੈ, ਕੀ ਹਾਲਾਤ ਨੇ ਮੌਕੇ ਦੇ?
ਮੇਰਾ ਨਾਮ ਹਰਜੀਤ ਸਿੰਘ ਹੈ ਜੀ, ਮੇਰਾ ਪਿੰਡ ਇਹੀ ਹੈ, ਲੋਕਲ ਹੈ ਮੈਂ ਪਿੰਡ ਤੇਈਪੁਰ ਤੋਂ। ਇਹਨਾਂ ਨੇ ਪਿਛਲੇ ਸਾਲ ਜਿਹੜਾ ਬੰਨ ਵੱਜਾ ਸੀ ਨਾ ਜੀ, ਉਹ ਇਹਨਾਂ ਨੇ ਚੱਕ ਲਿਆ ਨੈਸ਼ਨਲ ਹਾਈਵੇ ਵਾਲਿਆਂ ਨੇ। 1.5 ਕਿੱਲੇ ਦਾ ਲਗਭਗ ਬੰਨ ਚੱਕ ਕੇ ਤੇ ਉੱਪਰ ਰੋਡ ਤੇ ਮਿੱਟੀ ਪਾ ਲਈ। ਅਸੀਂ 1.5 ਕਿੱਲੇ ਤੋਂ ਇਹਨਾਂ ਨੂੰ ਗੁਜ਼ਾਰਿਸ਼ ਕਰ ਰਹੇ ਹਾਂ ਵੀ ਸਾਡਾ ਬੰਨ ਬੰਨ ਦਿਓ, ਨਹੀਂ ਇਹਨਾਂ ਨੇ ਬੱਧਾ। ਹੁਣ ਪਾਣੀ ਦਾ ਦਰਅਸਲ ਵੱਧ ਰਿਹਾ ਬਹੁਤ ਜ਼ਿਆਦਾ, ਹੁਣ ਸਾਨੂੰ ਖਤਰਾ, ਇਸ ਕਰਕੇ ਅਸੀਂ ਪਿਛਲੇ 12 ਦਿਨ ਤੋਂ ਇੱਥੇ ਧਰਨਾ ਦਿੱਤਾ ਜੀ ਪੱਕਾ ਹੀ। ਨੈਸ਼ਨਲ ਹਾਈਵੇ ਅਸੀਂ ਰੋਕਿਆ ਹੋਇਆ ਵਾ ਬਿਲਕੁਲ ਹੀ।
ਹੁਣ ਮੌਜੂਦਾ ਹਾਲਾਤ ਕੀ ਨੇ ਇਹਦੇ?
ਮੌਜੂਦਾ ਹਾਲਾਤ ਹੁਣ ਪਾਣੀ ਜਿਵੇਂ ਸੁਖਨਾ ਝੀਲ ਤੋਂ ਚੱਕ ਦਿੱਤੇ ਉਹਨਾਂ ਨੇ ਫੱਟੇ ਜੀ, ਤੇ ਅੱਜ ਰਾਤ ਰਾਤ ਇੱਥੇ ਪਾਣੀ ਆ ਜਾਣਾ, ਕਿਸੇ ਟਾਈਮ ਵੀ ਪੰਜ ਪਿੰਡ ਔਰ ਖਨੌਰੀ ਸ਼ਹਿਰ ਬਰਬਾਦ ਹੋ ਸਕਦਾ ਵਾ, ਕਰੋੜਾਂ ਰੁਪਏ ਦਾ ਸਾਡਾ ਨੁਕਸਾਨ ਹੋ ਸਕਦਾ ਜੀ। ਅਸੀਂ ਇਹੀ ਬੇਨਤੀ ਪ੍ਰਸ਼ਾਸਨ ਨੂੰ ਕਰ ਰਹੇ ਹਾਂ ਵੀ ਸਾਡਾ ਬੰਨ ਬੰਨ ਕੇ ਦਿਓ, ਤੇ ਕੋਈ ਪਤਾ ਨਹੀਂ ਕਦੋਂ ਦਾ ਨਾ ਕੀ ਪਾਣੀ ਆ ਜੇ। ਦੇਖੋ ਪਰਲਿਆਂ ਜ਼ਿਲ੍ਹਿਆਂ 'ਚ ਕੀ ਹਾਲਾਤ ਬਣੇ ਪਏ ਆ, ਅੱਧਾ ਪੰਜਾਬ ਤੇ ਡੁੱਬ ਗਿਆ। ਕਿਉਂ ਸਾਡੇ ਸ਼ਤਰਾਣੇ ਹਲਕੇ ਨੂੰ ਡੋਬ ਰਹੇ ਹੋ ਤੁਸੀਂ? ਪਰ ਕੋਈ ਸਾਡੀ ਪ੍ਰਸ਼ਾਸਨ ਗੱਲ ਨਹੀਂ ਸੁਣਦਾ, NHA ਵਾਲੇ ਗੱਲ ਨਹੀਂ ਸੁਣ ਰਹੇ। ਅੱਜ ਹੁਣ ਆਏ ਨੇ, ਵਿਸ਼ਵਾਸਨ ਦਿੱਤਾ ਉਹਨਾਂ ਨੇ, ਤੁਹਾਡੇ ਕੈਮਰਿਆਂ 'ਚ ਵੀ ਸਭ ਕੁਝ ਰਿਕਾਰਡ ਹੋ ਚੁੱਕਾ ਵਾ, ਤੇ ਹੁਣ ਬੰਨਣਗੇ ਜੀ ਇਹ।
ਬਾਪੂ ਜੀ, ਕੀ ਕਿਹਾ ਇਸ ਸਮੇਂ ਪ੍ਰਸ਼ਾਸਨ ਤੁਹਾਨੂੰ ਮਿਲ ਕੇ ਗਿਆ, ਕੀ ਕਿਹਾ ਉਹਨਾਂ ਨੇ?
ਪ੍ਰਸ਼ਾਸਨ ਨੇ ਇਹ ਗੱਲ ਕਹੀ ਹੈ ਵੀ ਅੱਜ ਤੋਂ ਪੇਪਰ ਤੁਹਾਡੇ ਸ਼ੁਰੂ ਹੋ ਜਾਣਗੇ, ਅੱਗੇ ਪਿੱਛੇ ਕਿਤੇ ਨਹੀਂ ਮਿੱਟੀ ਪਏਗੀ, ਪਹਿਲਾਂ ਇੱਥੇ ਪਏਗੀ।
ਤਾਂ ਕਿਤੇ ਨਾ ਕਿਤੇ ਭਰੋਸਾ ਦਵਾਇਆ ਗਿਆ।
ਭਰੋਸਾ ਦਵਾਇਆ ਗਿਆ ਜੀ।
ਤਾਂ ਇੱਥੇ ਮੌਜੂਦਾ ਜੇ ਗੱਲ ਕਰੀ ਜਾਵੇ ਤਾਂ ਇਹ ਤਸਵੀਰ ਮੈਂ ਤੁਹਾਨੂੰ ਦਿਖਾਊਂਗਾ ਕਿ ਜਿੱਥੇ ਵੱਡੀ ਗਿਣਤੀ 'ਚ ਟਰੈਕਟਰਾਂ ਨਾਲ ਕਿਸਾਨਾਂ ਨੇ ਜਿਹੜਾ ਨੈਸ਼ਨਲ ਹਾਈਵੇ ਸੀ ਇਹਨੂੰ ਬਲੌਕ ਕਰ ਰਿਹਾ ਸੀ, ਕੰਮ ਬੰਦ ਕਰ ਦਿੱਤਾ ਸੀ। ਬਾਈ ਜੀ, ਹੁਣ ਕਿਸ ਤਰ੍ਹਾਂ ਦਾ ਭਰੋਸਾ ਦਵਾਇਆ ਗਿਆ?
ਆਂਦੇ ਆ ਜੀ ਕੰਮ ਚਾਲੂ ਕੀਤਾ ਜਾਊਗਾ, ਫਿਰ ਅੱਗੇ ਮਿੱਟੀ ਪਾਈ ਜਾਊਗੀ, ਪਹਿਲਾਂ ਹੀ ਬੰਨ ਕੇ।
ਜੇ ਗੱਲ ਕੀਤੀ ਜਾਵੇ 2023 'ਚ ਵੀ ਦੱਸਿਆ ਜਾ ਰਿਹਾ ਕਿ ਇੱਥੋਂ ਹੀ ਜਿਹੜਾ ਬੰਨ ਹੈਗਾ ਉਹ ਟੁੱਟਿਆ ਸੀ।
ਹਾਂਜੀ, ਇੱਥੋਂ ਬੰਨ ਟੁੱਟ ਗਿਆ ਸੀ ਜੀ, ਬਹੁਤ ਪਾਣੀ ਆਇਆ, ਘਰਾਂ ਦੇ ਪਾਣੀ ਵੜ ਗਿਆ, ਬਹੁਤ ਬੁਰਾ ਹਾਲ ਹੋਇਆ ਜੀ। ਇਸੇ ਕਰਕੇ ਹੁਣ ਅਸੀਂ ਕਹਿਣ ਦੇ ਪਹਿਲਾਂ ਬੰਨਿਆ ਜਾਵੇ ਤੇ ਫਿਰ ਅੱਗੇ ਕਾਰਵਾਈ ਕੀਤੀ ਜਾਵੇ ਜੀ।
ਹੁਣ ਕਿਤੇ ਨਾ ਕਿਤੇ ਭਰੋਸਾ ਜਿਹੜਾ ਪ੍ਰਸ਼ਾਸਨ ਵੱਲੋਂ ਤੁਹਾਨੂੰ ਦਵਾਇਆ ਗਿਆ।
SDM ਸਾਹਿਬ ਭਰੋਸਾ ਦੇ ਗਏ ਨੇ ਵੀ ਅਸੀਂ ਪਹਿਲਾਂ ਇਹ ਮਿੱਟੀ ਪਾ ਕੇ ਫਿਰ ਅੱਗੇ ਕੰਮ ਚਾਲੂ ਕੀਤਾ ਜਾਏਗਾ ਜੀ।
ਤਾਂ ਬਾਈ ਜੀ, ਜਿਵੇਂ ਜੇ ਗੱਲ ਕੀਤੀ ਜਾਵੇ, ਤੁਸੀਂ ਹੁਣ ਜਿਵੇਂ ਬਲੌਕ ਕੀਤਾ ਹੋਇਆ ਸਾਰਾ ਇਹ, ਤਾਂ ਇਹ ਜਿਵੇਂ ਪਹਿਲਾਂ ਵੀ ਦੱਸ ਰਹੇ ਸੀ ਇਸੇ ਜਗ੍ਹਾ ਤੋਂ ਟੁੱਟਦਾ ਰਿਹਾ ਘੱਗਰ, 2023 ਚ ਵੀ ਇਸੇ ਜਗ੍ਹਾ ਤੋਂ ਟੁੱਟਿਆ।
ਬਿਲਕੁਲ, ਜੁਲਾਈ 23 ਦੇ ਵਿੱਚ ਇੱਥੋਂ ਹੀ ਟੁੱਟਾ ਜੀ। ਇਹਨੇ ਹੀ ਸਾਡੇ ਜਿਹੜੇ 10-12 ਪਿੰਡ ਸਾਰੇ ਡੋਬ ਦਿੱਤੇ ਆ ਜੀ। ਦੂਜੀ ਗੱਲ ਹੈ ਜੀ, ਬਿਲਕੁਲ ਬਾਰਡਰ ਤੇ ਆ ਜੀ ਇਹ ਸਾਡੇ ਜਿਹੜੇ ਪਿੰਡ 12 ਪਿੰਡ ਨੇ ਨਾ ਘੱਗਰ ਤੋਂ ਪਾਰ, ਡਿਸਟ੍ਰਿਕਟ ਪਟਿਆਲਾ ਦੇ ਆ। ਖਨੌਰੀ ਜਿਹੜੀ ਉਹ ਡਿਸਟ੍ਰਿਕਟ ਸੰਗਰੂਰ ਦੇ ਵਿੱਚ ਪੈਂਦੀ ਆ। ਇਹਦਾ ਦਾ ਕੋਈ ਵੀ ਮਾਈ ਬਾਪ ਨਹੀਂ ਹੈਗਾ ਜੀ।
ਇੱਥੋਂ ਪਾਣੀ ਸਾਰਾ ਖਨੌਰੀ ਤੱਕ ਜਾਂਦਾ ਹੈ।
ਬਿਲਕੁਲ ਜੀ, ਖਨੌਰੀ ਸਾਰੀ ਬਰਬਾਦ ਹੋ ਜਾਂਦੀ ਆ। 93 ਚ ਵੀ, 88 ਚ ਵੀ ਖਨੌਰੀ ਡੁੱਬੀ, ਇੱਥੋਂ ਹੀ ਟੁੱਟਾ ਜੀ ਪਾਣੀ। ਇੱਥੋਂ ਹੀ ਇਹਨਾਂ ਨੇ ਬੰਨ ਕਮਜ਼ੋਰ ਕਰ ਦਿੱਤਾ NHAI ਨੇ।
ਤਾਂ ਬਿਲਕੁਲ ਕਿਤੇ ਨਾ ਕਿਤੇ ਜਿਹੜਾ ਇਹ ਕਿਨਾਰਾ ਜਿਹੜਾ ਤੁਸੀਂ ਦੇਖ ਸਕਦੇ ਹੋ, ਜਿਹੜਾ ਕਿਸਾਨ ਇਲਜ਼ਾਮ ਲਗਾ ਰਹੇ ਨੇਗੇ ਕਿ ਇਸ ਜਗ੍ਹਾ ਤੋਂ ਮਿੱਟੀ ਹੈ ਜਿਹੜੀ ਉਹ ਚੱਕੀ ਗਈ ਹੈਗੀ, ਤਾਂ ਹੁਣ ਪ੍ਰਸ਼ਾਸਨ ਵੱਲੋਂ ਜਿਹੜਾ ਇਹਨਾਂ ਨੂੰ ਆ ਕੇ ਆਸ਼ਵਾਸਨ ਦਿੱਤਾ ਗਿਆ। ਪਿਛਲੇ 12 ਦਿਨਾਂ ਤੋਂ ਕਿਸਾਨ ਇਸ ਰੋਡ ਦੇ ਉੱਪਰ ਆਪਣੇ ਟਰੈਕਟਰ ਜਿਹੜਾ ਲਗਾ ਕੇ ਬੈਠੇ ਹੋਏ ਨੇ ਕਿ ਕਿਸੇ ਵੀ ਤਰ੍ਹਾਂ ਦਾ ਜਿਹੜਾ NHAI ਨੂੰ ਕੰਮ ਨਹੀਂ ਕਰਨ ਦਿੱਤਾ ਜਾਊਗਾ। ਪਰ ਹੁਣ ਮੌਜੂਦਾ SDM ਦੇ ਵੱਲੋਂ ਆ ਕੇ ਕਿਸਾਨਾਂ ਨੂੰ ਕਿਹਾ ਗਿਆ ਕਿ ਤੁਹਾਡੀ ਇਹ ਮਿੱਟੀ ਹੈ ਜਿਹੜੀ ਉਹ ਪਹਿਲੇ ਪਿੱਲਰ ਤੱਕ ਤੁਸੀਂ ਦੇਖ ਸਕਦੇ ਹੋ, ਕਿਉਂਕਿ ਹੁਣ ਵੀ ਪਾਣੀ ਹੈ ਘੱਗਰ ਦੇ ਵਿੱਚ ਲਗਾਤਾਰ ਚੜ੍ਹ ਰਿਹਾ ਹੈਗਾ, ਪਿੱਛੋਂ ਲਗਾਤਾਰ ਪਾਣੀ ਵੱਧ ਰਿਹਾ ਹੈਗਾ। ਤਾਂ ਇੱਥੇ ਖਤਰਾ ਦੇਖਦੇ ਹੋਏ ਕਿਸਾਨਾਂ ਨੇ ਪਿਛਲੇ 12 ਦਿਨਾਂ ਤੋਂ ਧਰਨਾ ਲਗਾਇਆ ਹੋਇਆ ਸੀਗਾ, ਜਿਸ ਦੇ ਵਿੱਚ ਅੱਜ ਕਿਸਾਨਾਂ ਨੂੰ ਭਰੋਸਾ ਦਿਵਾਇਆ ਗਿਆ ਹੈਗਾ ਕਿ ਇੱਥੇ ਪੱਥਰ ਪਾ ਕੇ ਪੱਕੇ ਤੌਰ ਤੇ ਜਿਹੜਾ ਇਸ ਬੰਨ੍ਹ ਨੂੰ ਮਜ਼ਬੂਤ ਕਰਕੇ ਠੇਕੇਦਾਰ ਵੱਲੋਂ ਜਿਹੜਾ ਇਹ ਰੋਡ ਹੈ ਜੰਮੂ ਕਟੜਾ ਐਕਸਪ੍ਰੈਸ ਹਾਈਵੇ ਦਾ ਠੇਕੇਦਾਰ ਬਣਾ ਰਿਹਾ ਹੈਗਾ, ਉਸ ਵੱਲੋਂ ਭਰੋਸਾ ਦਿੱਤਾ ਗਿਆ ਹੈਗਾ ਕਿ ਜਿਹੜਾ ਇਹ ਰੋਡ ਹੈਗਾ ਇਸ ਜਗ੍ਹਾ ਦੇ ਉੱਪਰ ਤਾਂ ਹੀ ਸ਼ੁਰੂ ਕੀਤਾ ਜਾਵੇਗਾ ਕੰਮ ਜਦੋਂ ਤੱਕ ਜਿਹੜਾ ਇਹ ਬੰਨ੍ਹ ਹੈਗਾ ਇਸ ਨੂੰ ਪੱਕਾ ਨਹੀਂ ਕੀਤਾ ਜਾਂਦਾ। Dainik Savera ਟੀਵੀ ਤੋਂ ਕੁਲਵੀਰ ਸਿੰਘ, ਸੰਗਰੂਰ। ਇਸ ਸਮੇਂ ਜੇ ਗੱਲ ਕਰੀ ਜਾਵੇ ਘੱਗਰ ਦੇ ਵਿੱਚ ਲਗਾਤਾਰ ਪਾਣੀ ਦਾ ਜਲ ਸਤਰ ਵੱਧ ਰਿਹਾ, ਪਰ ਇੱਥੇ ਇਸ ਸਮੇਂ ਅਸੀਂ ਖਨੌਰੀ ਦੇ ਨਾਲ ਲੱਗਦੇ ਜੰਮੂ ਕਟੜਾ ਐਕਸਪ੍ਰੈਸ ਹਾਈਵੇ ਤੇ ਖੜੇ ਹਾਂ। ਪਹਿਲਾਂ ਇਹ ਤਸਵੀਰ ਤੁਹਾਨੂੰ ਦਿਖਾਉਂਦੇ ਹਾਂ ਕਿ ਜਿੱਥੇ ਕਿ ਜਿਹੜਾ ਜੰਮੂ ਕਟੜਾ ਐਕਸਪ੍ਰੈਸ ਹਾਈਵੇ ਦਾ ਜਿਹੜਾ ਪੁਲ ਹੈਗਾ ਉਹ ਘੱਗਰ ਦੇ ਉੱਪਰੋਂ ਬਣਾਇਆ ਗਿਆ, ਪਰ ਇੱਥੋਂ ਵੱਡੇ ਪੱਧਰ ਤੇ ਜਿਹੜਾ ਕਿਸਾਨਾਂ ਦਾ ਰੋਸ ਹੈ, ਇੱਥੋਂ 12 ਦਿਨਾਂ ਤੋਂ ਲਗਾਤਾਰ ਧਰਨਾ ਚੱਲ ਰਿਹਾ ਕਿ ਜਿਹੜੀ ਇਹ ਮਿੱਟੀ ਹੈ ਕਿਨਾਰਿਆਂ ਦੀ ਇਹ ਠੇਕੇਦਾਰ ਦੇ ਵੱਲੋਂ ਚੱਕ ਲਈ ਹੈ ਤੇ ਇਹ ਰੋਡ ਨੂੰ ਇਹਨਾਂ ਨੇ ਟਰੈਕਟਰ ਲਗਾ ਕੇ ਬਲੌਕ ਕਰ ਦਿੱਤਾ ਹੈਗਾ। ਲੋਕਲ ਸਾਡੇ ਨਾਲ ਇੱਥੇ ਕਿਸਾਨ ਮੌਜੂਦ ਨੇ। ਬਾਈ ਜੀ, ਕੀ ਕਾਰਨ ਹੈ, ਕੀ ਹਾਲਾਤ ਨੇ ਮੌਕੇ ਦੇ?
ਮੇਰਾ ਨਾਮ ਹਰਜੀਤ ਸਿੰਘ ਹੈ ਜੀ, ਮੇਰਾ ਪਿੰਡ ਇਹੀ ਹੈ, ਲੋਕਲ ਹੈ, ਮੈਂ ਪਿੰਡ ਤੇਈਪੁਰ ਤੋਂ। ਇਹਨਾਂ ਨੇ ਪਿਛਲੇ ਸਾਲ ਜਿਹੜਾ ਬੰਨ ਵੱਜਾ ਸੀ ਨਾ ਜੀ, ਉਹ ਇਹਨਾਂ ਨੇ ਚੱਕ ਲਿਆ ਨੈਸ਼ਨਲ ਹਾਈਵੇ ਵਾਲਿਆਂ ਨੇ। 1.5 ਕਿੱਲੇ ਦਾ ਲਗਭਗ ਬੰਨ ਚੱਕ ਕੇ ਤੇ ਉੱਪਰ ਰੋਡ ਤੇ ਮਿੱਟੀ ਪਾ ਲਈ। ਅਸੀਂ 1.5 ਕਿੱਲੇ ਤੋਂ ਇਹਨਾਂ ਨੂੰ ਗੁਜ਼ਾਰਿਸ਼ ਕਰ ਰਹੇ ਹਾਂ ਵੀ ਸਾਡਾ ਬੰਨ ਬੰਨ ਦਿਓ, ਨਹੀਂ ਇਹਨਾਂ ਨੇ ਬੱਧਾ। ਹੁਣ ਪਾਣੀ ਦਾ ਦਰਅਸਲ ਵੱਧ ਰਿਹਾ ਬਹੁਤ ਜ਼ਿਆਦਾ, ਹੁਣ ਸਾਨੂੰ ਖਤਰਾ, ਇਸ ਕਰਕੇ ਅਸੀਂ ਪਿਛਲੇ 12 ਦਿਨ ਤੋਂ ਇੱਥੇ ਧਰਨਾ ਦਿੱਤਾ ਜੀ ਪੱਕਾ ਹੀ। ਨੈਸ਼ਨਲ ਹਾਈਵੇ ਅਸੀਂ ਰੋਕਿਆ ਹੋਇਆ ਵਾ ਬਿਲਕੁਲ ਹੀ।
ਹੁਣ ਮੌਜੂਦਾ ਹਾਲਾਤ ਕੀ ਨੇ ਇਹਦੇ?
ਮੌਜੂਦਾ ਹਾਲਾਤ ਹੁਣ ਪਾਣੀ ਜਿਵੇਂ ਸੁਪਨਾ ਝੀਲ ਤੋਂ ਚੱਕ ਦਿੱਤੇ ਉਹਨਾਂ ਨੇ ਫੱਟੇ ਜੀ, ਤੇ ਅੱਜ ਰਾਤ ਰਾਤ ਇੱਥੇ ਪਾਣੀ ਆ ਜਾਣਾ, ਕਿਸੇ ਟਾਈਮ ਵੀ ਪੰਜ ਪਿੰਡ ਔਰ ਖਨੌਰੀ ਸ਼ਹਿਰ ਬਰਬਾਦ ਹੋ ਸਕਦਾ ਵਾ, ਕਰੋੜਾਂ ਰੁਪਏ ਦਾ ਸਾਡਾ ਨੁਕਸਾਨ ਹੋ ਸਕਦਾ ਜੀ। ਅਸੀਂ ਇਹੀ ਬੇਨਤੀ ਪ੍ਰਸ਼ਾਸਨ ਨੂੰ ਕਰ ਰਹੇ ਹਾਂ ਵੀ ਸਾਡਾ ਬੰਨ ਬੰਨ ਕੇ ਦਿਓ, ਤੇ ਕੋਈ ਪਤਾ ਨਹੀਂ ਕਦੋਂ ਦਾ ਨਾ ਕੀ ਪਾਣੀ ਆ ਜੇ। ਦੇਖੋ ਪਰਲਿਆਂ ਜ਼ਿਲ੍ਹਿਆਂ 'ਚ ਕੀ ਹਾਲਾਤ ਬਣੇ ਪਏ ਆ, ਅੱਧਾ ਪੰਜਾਬ ਤੇ ਡੁੱਬ ਗਿਆ, ਕਿਉਂ ਸਾਡੇ ਸ਼ਤਰਾਣੇ ਹਲਕੇ ਨੂੰ ਡੋਬ ਰਹੇ ਹੋ ਤੁਸੀਂ? ਪਰ ਕੋਈ ਸਾਡੀ ਪ੍ਰਸ਼ਾਸਨ ਗੱਲ ਨਹੀਂ ਸੁਣਦਾ, NHA ਵਾਲੇ ਗੱਲ ਨਹੀਂ ਸੁਣ ਰਹੇ। ਅੱਜ ਹੁਣ ਆਏ ਨੇ, ਵਿਸ਼ਵਾਸਨ ਦਿੱਤਾ ਉਹਨਾਂ ਨੇ, ਤੁਹਾਡੇ ਕੈਮਰਿਆਂ 'ਚ ਵੀ ਸਭ ਕੁਝ ਰਿਕਾਰਡ ਹੋ ਚੁੱਕਾ ਵਾ, ਤੇ ਹੁਣ ਬੰਨਣਗੇ ਜੀ ਇਹ।
ਬਾਪੂ ਜੀ, ਕੀ ਕਿਹਾ ਇਸ ਸਮੇਂ ਪ੍ਰਸ਼ਾਸਨ ਤੁਹਾਨੂੰ ਮਿਲ ਕੇ ਗਿਆ, ਕੀ ਕਿਹਾ ਉਹਨਾਂ ਨੇ?
ਪ੍ਰਸ਼ਾਸਨ ਨੇ ਇਹ ਗੱਲ ਕਹੀ ਹੈ ਵੀ ਅੱਜ ਤੋਂ ਟੈਂਪਰੇਚਰ ਤੁਹਾਡੇ ਸ਼ੁਰੂ ਹੋ ਜਾਣਗੇ, ਅੱਗੇ ਪਿੱਛੇ ਕਿਤੇ ਨਹੀਂ ਮਿੱਟੀ ਪਏਗੀ, ਪਹਿਲਾਂ ਇੱਥੇ ਪਏਗੀ।
ਤਾਂ ਕਿਤੇ ਨਾ ਕਿਤੇ ਭਰੋਸਾ ਦਵਾਇਆ ਗਿਆ।
ਭਰੋਸਾ ਦਵਾਇਆ ਗਿਆ ਜੀ।
ਤਾਂ ਇੱਥੇ ਮੌਜੂਦਾ ਜੇ ਗੱਲ ਕਰੀ ਜਾਵੇ ਤਾਂ ਇਹ ਤਸਵੀਰ ਮੈਂ ਤੁਹਾਨੂੰ ਦਿਖਾਊਂਗਾ ਕਿ ਜਿੱਥੇ ਵੱਡੀ ਗਿਣਤੀ 'ਚ ਟਰੈਕਟਰਾਂ ਨਾਲ ਕਿਸਾਨਾਂ ਨੇ ਜਿਹੜਾ ਨੈਸ਼ਨਲ ਹਾਈਵੇ ਸੀ ਇਹਨੂੰ ਬਲੌਕ ਕਰ ਰਿਹਾ ਸੀ, ਕੰਮ ਬੰਦ ਕਰ ਦਿੱਤਾ ਸੀ। ਬਾਈ ਜੀ, ਹੁਣ ਕਿਸ ਤਰ੍ਹਾਂ ਦਾ ਭਰੋਸਾ ਦਵਾਇਆ ਗਿਆ?
ਆਂਦੇ ਆ ਜੀ ਕੰਮ ਚਾਲੂ ਕੀਤਾ ਜਾਊਗਾ, ਫਿਰ ਅੱਗੇ ਮਿੱਟੀ ਪਾਈ ਜਾਊਗੀ, ਪਹਿਲਾਂ ਹੀ ਬੰਨ ਕੇ।
ਜੇ ਗੱਲ ਕੀਤੀ ਜਾਵੇ 2023 'ਚ ਵੀ ਦੱਸਿਆ ਜਾ ਰਿਹਾ ਕਿ ਇੱਥੋਂ ਹੀ ਜਿਹੜਾ ਬੰਨ ਹੈਗਾ ਉਹ ਟੁੱਟਿਆ ਸੀ।
ਹਾਂਜੀ ਹਾਂਜੀ, ਇੱਥੋਂ ਬੰਨ ਟੁੱਟ ਗਿਆ ਸੀ ਜੀ, ਬਹੁਤ ਪਾਣੀ ਆਇਆ, ਘਰਾਂ ਦੇ ਪਾਣੀ ਵੜ ਗਿਆ, ਬਹੁਤ ਬੁਰਾ ਹਾਲ ਹੋਇਆ ਜੀ। ਇਸੇ ਕਰਕੇ ਹੁਣ ਅਸੀਂ ਕਹਿਣ ਦੇ ਪਹਿਲਾਂ ਬੰਨਿਆ ਜਾਵੇ ਤੇ ਫਿਰ ਅੱਗੇ ਕਾਰਵਾਈ ਕੀਤੀ ਜਾਵੇ ਜੀ।
ਹੁਣ ਕਿਤੇ ਨਾ ਕਿਤੇ ਭਰੋਸਾ ਜਿਹੜਾ ਪ੍ਰਸ਼ਾਸਨ ਵੱਲੋਂ ਤੁਹਾਨੂੰ ਦਵਾਇਆ ਗਿਆ।
SDM ਸਾਹਿਬ ਭਰੋਸਾ ਦੇ ਗਏ ਨੇ ਵੀ ਅਸੀਂ ਪਹਿਲਾਂ ਇਹ ਮਿੱਟੀ ਪਾ ਕੇ ਫਿਰ ਅੱਗੇ ਕੰਮ ਚਾਲੂ ਕੀਤਾ ਜਾਏਗਾ ਜੀ।
ਤਾਂ ਬਾਈ ਜੀ, ਜਿਵੇਂ ਜੇ ਗੱਲ ਕੀਤੀ ਜਾਵੇ, ਤੁਸੀਂ ਹੁਣ ਜਿਵੇਂ ਬਲੌਕ ਕੀਤਾ ਹੋਇਆ ਸਾਰਾ ਇਹ, ਤਾਂ ਇਹ ਜਿਵੇਂ ਪਹਿਲਾਂ ਵੀ ਦੱਸ ਰਹੇ ਸੀ ਇਸੇ ਜਗ੍ਹਾ ਤੋਂ ਟੁੱਟਦਾ ਰਿਹਾ ਘੱਗਰ, 2023 ਚ ਵੀ ਇਸੇ ਜਗ੍ਹਾ ਤੋਂ ਟੁੱਟਿਆ।
ਬਿਲਕੁਲ, ਜੁਲਾਈ 23 ਦੇ ਵਿੱਚ ਇੱਥੋਂ ਹੀ ਟੁੱਟਾ ਜੀ। ਇਹਨੇ ਹੀ ਸਾਡੇ ਜਿਹੜੇ 10-12 ਪਿੰਡ ਸਾਰੇ ਡੋਬ ਦਿੱਤੇ ਆ ਜੀ।
ਦੂਜੀ ਗੱਲ ਹੈ ਜੀ, ਬਿਲਕੁਲ ਬਾਰਡਰ ਤੇ ਆ ਜੀ ਇਹ ਸਾਡੇ ਜਿਹੜੇ ਪਿੰਡ 12 ਪਿੰਡ ਨੇ ਨਾ ਘੱਗਰ ਤੋਂ ਪਾਰ, ਡਿਸਟ੍ਰਿਕਟ ਪਟਿਆਲਾ ਦੇ ਆ। ਖਨੌਰੀ ਜਿਹੜੀ ਉਹ ਡਿਸਟ੍ਰਿਕਟ ਸੰਗਰੂਰ ਦੇ ਵਿੱਚ ਪੈਂਦੀ ਆ। ਇਹਦਾ ਦਾ ਕੋਈ ਵੀ ਮਾਈ ਬਾਪ ਨਹੀਂ ਹੈਗਾ ਜੀ।
ਇੱਥੋਂ ਪਾਣੀ ਸਾਰਾ ਖਨੌਰੀ ਤੱਕ ਜਾਂਦਾ ਹੈ?
ਬਿਲਕੁਲ ਜੀ, ਖਨੌਰੀ ਸਾਰੀ ਬਰਬਾਦ ਹੋ ਜਾਂਦੀ ਆ। 93 ਚ ਵੀ, 88 ਚ ਵੀ ਖਨੌਰੀ ਡੁੱਬੀ, ਇੱਥੋਂ ਹੀ ਟੁੱਟਾ ਜੀ ਪਾਣੀ, ਇੱਥੋਂ ਹੀ ਇਹਨਾਂ ਨੇ ਬੰਨ ਕਮਜ਼ੋਰ ਕਰ ਦਿੱਤਾ NHAI ਨੇ।
ਤਾਂ ਬਿਲਕੁਲ ਕਿਤੇ ਨਾ ਕਿਤੇ ਜਿਹੜਾ ਇਹ ਕਿਨਾਰਾ ਜਿਹੜਾ ਤੁਸੀਂ ਦੇਖ ਸਕਦੇ ਹੋ, ਜਿਹੜਾ ਕਿਸਾਨ ਇਲਜ਼ਾਮ ਲਗਾ ਰਹੇ ਨੇਗੇ ਕਿ ਇਸ ਜਗ੍ਹਾ ਤੋਂ ਮਿੱਟੀ ਹੈ ਜਿਹੜੀ ਉਹ ਚੱਕੀ ਗਈ ਹੈਗੀ, ਤਾਂ ਹੁਣ ਪ੍ਰਸ਼ਾਸਨ ਵੱਲੋਂ ਜਿਹੜਾ ਇਹਨਾਂ ਨੂੰ ਆ ਕੇ ਆਸ਼ਵਾਸਨ ਦਿੱਤਾ ਗਿਆ। ਪਿਛਲੇ 12 ਦਿਨਾਂ ਤੋਂ ਕਿਸਾਨ ਇਸ ਰੋਡ ਦੇ ਉੱਪਰ ਆਪਣੇ ਟਰੈਕਟਰ ਜਿਹੜਾ ਲਗਾ ਕੇ ਬੈਠੇ ਹੋਏ ਨੇ ਕਿ ਕਿਸੇ ਵੀ ਤਰ੍ਹਾਂ ਦਾ ਜਿਹੜਾ NHAI ਨੂੰ ਕੰਮ ਨਹੀਂ ਕਰਨ ਦਿੱਤਾ ਜਾਊਗਾ। ਪਰ ਹੁਣ ਮੌਜੂਦਾ SDM ਦੇ ਵੱਲੋਂ ਆ ਕੇ ਕਿਸਾਨਾਂ ਨੂੰ ਕਿਹਾ ਗਿਆ ਕਿ ਤੁਹਾਡੀ ਇਹ ਮਿੱਟੀ ਹੈ ਜਿਹੜੀ ਉਹ ਪਹਿਲੇ ਪਿੱਲਰ ਤੱਕ ਤੁਸੀਂ ਦੇਖ ਸਕਦੇ ਹੋ, ਕਿਉਂਕਿ ਹੁਣ ਵੀ ਪਾਣੀ ਹੈ ਘੱਗਰ ਦੇ ਵਿੱਚ ਲਗਾਤਾਰ ਚੜ੍ਹ ਰਿਹਾ ਹੈਗਾ, ਪਿੱਛੋਂ ਲਗਾਤਾਰ ਪਾਣੀ ਵੱਧ ਰਿਹਾ ਹੈਗਾ। ਤਾਂ ਇੱਥੇ ਖਤਰਾ ਦੇਖਦੇ ਹੋਏ ਕਿਸਾਨਾਂ ਨੇ ਪਿਛਲੇ 12 ਦਿਨਾਂ ਤੋਂ ਧਰਨਾ ਲਗਾਇਆ ਹੋਇਆ ਸੀਗਾ, ਜਿਸ ਦੇ ਵਿੱਚ ਅੱਜ ਕਿਸਾਨਾਂ ਨੂੰ ਭਰੋਸਾ ਦਿਵਾਇਆ ਗਿਆ ਹੈਗਾ ਕਿ ਇੱਥੇ ਪੱਥਰ ਪਾ ਕੇ ਪੱਕੇ ਤੌਰ ਤੇ ਜਿਹੜਾ ਇਸ ਬੰਨ੍ਹ ਨੂੰ ਮਜ਼ਬੂਤ ਕਰਕੇ ਠੇਕੇਦਾਰ ਵੱਲੋਂ ਜਿਹੜਾ ਇਹ ਰੋਡ ਹੈ ਜੰਮੂ ਕਟੜਾ ਐਕਸਪ੍ਰੈਸ ਹਾਈਵੇ ਦਾ ਠੇਕੇਦਾਰ ਬਣਾ ਰਿਹਾ ਹੈਗਾ, ਉਸ ਵੱਲੋਂ ਭਰੋਸਾ ਦਿੱਤਾ ਗਿਆ ਹੈਗਾ ਕਿ ਜਿਹੜਾ ਇਹ ਰੋਡ ਹੈਗਾ ਇਸ ਜਗ੍ਹਾ ਦੇ ਉੱਪਰ ਤਾਂ ਹੀ ਸ਼ੁਰੂ ਕੀਤਾ ਜਾਵੇਗਾ ਕੰਮ ਜਦੋਂ ਤੱਕ ਜਿਹੜਾ ਇਹ ਬੰਨ੍ਹ ਹੈਗਾ ਇਸ ਨੂੰ ਪੱਕਾ ਨਹੀਂ ਕੀਤਾ ਜਾਂਦਾ। Dainik Savera ਟੀਵੀ ਤੋਂ ਕੁਲਵੀਰ ਸਿੰਘ, ਸੰਗਰੂਰ। ਇਸ ਸਮੇਂ ਜੇ ਗੱਲ ਕਰੀ ਜਾਵੇ ਘੱਗਰ ਦੇ ਵਿੱਚ ਲਗਾਤਾਰ ਪਾਣੀ ਦਾ ਜਲ ਸਤਰ ਵੱਧ ਰਿਹਾ, ਪਰ ਇੱਥੇ ਇਸ ਸਮੇਂ ਅਸੀਂ ਖਨੌਰੀ ਦੇ ਨਾਲ ਲੱਗਦੇ ਜੰਮੂ ਕਟੜਾ ਐਕਸਪ੍ਰੈਸ ਹਾਈਵੇ ਤੇ ਖੜੇ ਹਾਂ। ਪਹਿਲਾਂ ਇਹ ਤਸਵੀਰ ਤੁਹਾਨੂੰ ਦਿਖਾਉਂਦੇ ਹਾਂ ਕਿ ਜਿੱਥੇ ਕਿ ਜਿਹੜਾ ਜੰਮੂ ਕਟੜਾ ਐਕਸਪ੍ਰੈਸ ਹਾਈਵੇ ਦਾ ਜਿਹੜਾ ਪੁਲ ਹੈਗਾ ਉਹ ਘੱਗਰ ਦੇ ਉੱਪਰੋਂ ਬਣਾਇਆ ਗਿਆ, ਪਰ ਇੱਥੋਂ ਵੱਡੇ ਪੱਧਰ ਤੇ ਜਿਹੜਾ ਕਿਸਾਨਾਂ ਦਾ ਰੋਸ ਹੈ, ਇੱਥੋਂ 12 ਦਿਨਾਂ ਤੋਂ ਲਗਾਤਾਰ ਧਰਨਾ ਚੱਲ ਰਿਹਾ ਕਿ ਜਿਹੜੀ ਇਹ ਮਿੱਟੀ ਹੈ ਕਿਨਾਰਿਆਂ ਦੀ ਇਹ ਠੇਕੇਦਾਰ ਦੇ ਵੱਲੋਂ ਚੱਕ ਲਈ ਹੈ ਤੇ ਇਹ ਰੋਡ ਨੂੰ ਇਹਨਾਂ ਨੇ ਟਰੈਕਟਰ ਲਗਾ ਕੇ ਬਲੌਕ ਕਰ ਦਿੱਤਾ ਹੈਗਾ। ਲੋਕਲ ਸਾਡੇ ਨਾਲ ਇੱਥੇ ਕਿਸਾਨ ਮੌਜੂਦ ਨੇ। ਬਾਈ ਜੀ, ਕੀ ਕਾਰਨ ਹੈ, ਕੀ ਹਾਲਾਤ ਨੇ ਮੌਕੇ ਦੇ?
ਮੇਰਾ ਨਾਮ ਹਰਜੀਤ ਸਿੰਘ ਹੈ ਜੀ, ਮੇਰਾ ਪਿੰਡ ਇਹੀ ਹੈ, ਲੋਕਲ ਹੈ, ਮੈਂ ਪਿੰਡ ਤੇਈਪੁਰ ਤੋਂ। ਇਹਨਾਂ ਨੇ ਪਿਛਲੇ ਸਾਲ ਜਿਹੜਾ ਬੰਨ ਵੱਜਾ ਸੀ ਨਾ ਜੀ, ਉਹ ਇਹਨਾਂ ਨੇ ਚੱਕ ਲਿਆ ਨੈਸ਼ਨਲ ਹਾਈਵੇ ਵਾਲਿਆਂ ਨੇ। 1.5 ਕਿੱਲੇ ਦਾ ਲਗਭਗ ਬੰਨ ਚੱਕ ਕੇ ਤੇ ਉੱਪਰ ਰੋਡ ਤੇ ਮਿੱਟੀ ਪਾ ਲਈ। ਅਸੀਂ 1.5 ਕਿੱਲੇ ਤੋਂ ਇਹਨਾਂ ਨੂੰ ਗੁਜ਼ਾਰਿਸ਼ ਕਰ ਰਹੇ ਹਾਂ ਵੀ ਸਾਡਾ ਬੰਨ ਬੰਨ ਦਿਓ, ਨਹੀਂ ਇਹਨਾਂ ਨੇ ਬੱਧਾ। ਹੁਣ ਪਾਣੀ ਦਾ ਦਰਅਸਲ ਵੱਧ ਰਿਹਾ ਬਹੁਤ ਜ਼ਿਆਦਾ, ਹੁਣ ਸਾਨੂੰ ਖਤਰਾ, ਇਸ ਕਰਕੇ ਅਸੀਂ ਪਿਛਲੇ 12 ਦਿਨ ਤੋਂ ਇੱਥੇ ਧਰਨਾ ਦਿੱਤਾ ਜੀ ਪੱਕਾ ਹੀ। ਨੈਸ਼ਨਲ ਹਾਈਵੇ ਅਸੀਂ ਰੋਕਿਆ ਹੋਇਆ ਵਾ ਬਿਲਕੁਲ ਹੀ।
ਹੁਣ ਮੌਜੂਦਾ ਹਾਲਾਤ ਕੀ ਨੇ ਇਹਦੇ?
ਮੌਜੂਦਾ ਹਾਲਾਤ ਹੁਣ ਪਾਣੀ ਜਿਵੇਂ ਸੁਪਨਾ ਝੀਲ ਤੋਂ ਚੱਕ ਦਿੱਤੇ ਉਹਨਾਂ ਨੇ ਫੱਟੇ ਜੀ, ਤੇ ਅੱਜ ਰਾਤ ਰਾਤ ਇੱਥੇ ਪਾਣੀ ਆ ਜਾਣਾ, ਕਿਸੇ ਟਾਈਮ ਵੀ ਪੰਜ ਪਿੰਡ ਔਰ ਖਨੌਰੀ ਸ਼ਹਿਰ ਬਰਬਾਦ ਹੋ ਸਕਦਾ ਵਾ, ਕਰੋੜਾਂ ਰੁਪਏ ਦਾ ਸਾਡਾ ਨੁਕਸਾਨ ਹੋ ਸਕਦਾ ਜੀ। ਅਸੀਂ ਇਹੀ ਬੇਨਤੀ ਪ੍ਰਸ਼ਾਸਨ ਨੂੰ ਕਰ ਰਹੇ ਹਾਂ ਵੀ ਸਾਡਾ ਬੰਨ ਬੰਨ ਕੇ ਦਿਓ, ਤੇ ਕੋਈ ਪਤਾ ਨਹੀਂ ਕਦੋਂ ਦਾ ਨਾ ਕੀ ਪਾਣੀ ਆ ਜੇ। ਦੇਖੋ ਪਰਲਿਆਂ ਜ਼ਿਲ੍ਹਿਆਂ 'ਚ ਕੀ ਹਾਲਾਤ ਬਣੇ ਪਏ ਆ, ਅੱਧਾ ਪੰਜਾਬ ਤੇ ਡੁੱਬ ਗਿਆ, ਕਿਉਂ ਸਾਡੇ ਸ਼ਤਰਾਣੇ ਹਲਕੇ ਨੂੰ ਡੋਬ ਰਹੇ ਹੋ ਤੁਸੀਂ? ਪਰ ਕੋਈ ਸਾਡੀ ਪ੍ਰਸ਼ਾਸਨ ਗੱਲ ਨਹੀਂ ਸੁਣਦਾ, NHA ਵਾਲੇ ਗੱਲ ਨਹੀਂ ਸੁਣ ਰਹੇ। ਅੱਜ ਹੁਣ ਆਏ ਨੇ, ਵਿਸ਼ਵਾਸਨ ਦਿੱਤਾ ਉਹਨਾਂ ਨੇ, ਤੁਹਾਡੇ ਕੈਮਰਿਆਂ 'ਚ ਵੀ ਸਭ ਕੁਝ ਰਿਕਾਰਡ ਹੋ ਚੁੱਕਾ ਵਾ, ਤੇ ਹੁਣ ਬੰਨਣਗੇ ਜੀ ਇਹ।
ਬਾਪੂ ਜੀ, ਕੀ ਕਿਹਾ ਇਸ ਸਮੇਂ ਪ੍ਰਸ਼ਾਸਨ ਤੁਹਾਨੂੰ ਮਿਲ ਕੇ ਗਿਆ, ਕੀ ਕਿਹਾ ਉਹਨਾਂ ਨੇ?
ਪ੍ਰਸ਼ਾਸਨ ਨੇ ਇਹ ਗੱਲ ਕਹੀ ਹੈ ਵੀ ਅੱਜ ਤੋਂ ਟੈਂਪਰੇਚਰ ਤੁਹਾਡੇ ਸ਼ੁਰੂ ਹੋ ਜਾਣਗੇ, ਅੱਗੇ ਪਿੱਛੇ ਕਿਤੇ ਨਹੀਂ ਮਿੱਟੀ ਪਏਗੀ, ਪਹਿਲਾਂ ਇੱਥੇ ਪਏਗੀ।
ਤਾਂ ਕਿਤੇ ਨਾ ਕਿਤੇ ਭਰੋਸਾ ਦਵਾਇਆ ਗਿਆ।
ਭਰੋਸਾ ਦਵਾਇਆ ਗਿਆ ਜੀ।
ਤਾਂ ਇੱਥੇ ਮੌਜੂਦਾ ਜੇ ਗੱਲ ਕਰੀ ਜਾਵੇ ਤਾਂ ਇਹ ਤਸਵੀਰ ਮੈਂ ਤੁਹਾਨੂੰ ਦਿਖਾਊਂਗਾ ਕਿ ਜਿੱਥੇ ਵੱਡੀ ਗਿਣਤੀ 'ਚ ਟਰੈਕਟਰਾਂ ਨਾਲ ਕਿਸਾਨਾਂ ਨੇ ਜਿਹੜਾ ਨੈਸ਼ਨਲ ਹਾਈਵੇ ਸੀ ਇਹਨੂੰ ਬਲੌਕ ਕਰ ਰਿਹਾ ਸੀ, ਕੰਮ ਬੰਦ ਕਰ ਦਿੱਤਾ ਸੀ। ਬਾਈ ਜੀ, ਹੁਣ ਕਿਸ ਤਰ੍ਹਾਂ ਦਾ ਭਰੋਸਾ ਦਵਾਇਆ ਗਿਆ?
ਆਂਦੇ ਆ ਜੀ ਕੰਮ ਚਾਲੂ ਕੀਤਾ ਜਾਊਗਾ, ਫਿਰ ਅੱਗੇ ਮਿੱਟੀ ਪਾਈ ਜਾਊਗੀ ਪਹਿਲਾਂ ਹੀ ਬੰਨ ਕੇ।
ਜੇ ਗੱਲ ਕੀਤੀ ਜਾਵੇ 2023 'ਚ ਵੀ ਦੱਸਿਆ ਜਾ ਰਿਹਾ ਕਿ ਇੱਥੋਂ ਹੀ ਜਿਹੜਾ ਬੰਨ ਹੈਗਾ ਉਹ ਟੁੱਟਿਆ ਸੀ।
ਹਾਂਜੀ, ਇੱਥੋਂ ਬੰਨ ਟੁੱਟ ਗਿਆ ਸੀ ਜੀ, ਬਹੁਤ ਪਾਣੀ ਆਇਆ, ਘਰਾਂ ਦੇ ਪਾਣੀ ਵੜ ਗਿਆ, ਬਹੁਤ ਬੁਰਾ ਹਾਲ ਹੋਇਆ ਜੀ। ਇਸੇ ਕਰਕੇ ਹੁਣ ਅਸੀਂ ਕਹਿਣ ਦੇ ਪਹਿਲਾਂ ਬੰਨਿਆ ਜਾਵੇ ਤੇ ਫਿਰ ਅੱਗੇ ਕਾਰਵਾਈ ਕੀਤੀ ਜਾਵੇ ਜੀ।
ਹੁਣ ਕਿਤੇ ਨਾ ਕਿਤੇ ਭਰੋਸਾ ਜਿਹੜਾ ਪ੍ਰਸ਼ਾਸਨ ਵੱਲੋਂ ਤੁਹਾਨੂੰ ਦਵਾਇਆ ਗਿਆ।
ਐਸਡੀਐਮ ਸਾਹਿਬ ਭਰੋਸਾ ਦੇ ਗਏ ਨੇ ਵੀ ਅਸੀਂ ਪਹਿਲਾਂ ਇਹ ਮਿੱਟੀ ਪਾ ਕੇ ਫਿਰ ਅੱਗੇ ਕੰਮ ਚਾਲੂ ਕੀਤਾ ਜਾਏਗਾ ਜੀ।
ਤਾਂ ਬਾਈ ਜੀ, ਜਿਵੇਂ ਜੇ ਗੱਲ ਕੀਤੀ ਜਾਵੇ, ਤੁਸੀਂ ਹੁਣ ਜਿਵੇਂ ਬਲੌਕ ਕੀਤਾ ਹੋਇਆ ਸਾਰਾ ਇਹ, ਤਾਂ ਇਹ ਜਿਵੇਂ ਪਹਿਲਾਂ ਵੀ ਦੱਸ ਰਹੇ ਸੀ ਇਸੇ ਜਗ੍ਹਾ ਤੋਂ ਟੁੱਟਦਾ ਰਿਹਾ ਘੱਗਰ, 2023 ਚ ਵੀ ਇਸੇ ਜਗ੍ਹਾ ਤੋਂ ਟੁੱਟਿਆ।
ਬਿਲਕੁਲ, ਜੁਲਾਈ 23 ਦੇ ਵਿੱਚ ਇੱਥੋਂ ਹੀ ਟੁੱਟਾ ਜੀ। ਇਹਨੇ ਹੀ ਸਾਡੇ ਜਿਹੜੇ 10-12 ਪਿੰਡ ਸਾਰੇ ਡੋਬ ਦਿੱਤੇ ਆ ਜੀ। ਦੂਜੀ ਗੱਲ ਹੈ ਜੀ, ਬਿਲਕੁਲ ਬਾਰਡਰ ਤੇ ਆ ਜੀ ਇਹ ਸਾਡੇ ਜਿਹੜੇ ਪਿੰਡ 12 ਪਿੰਡ ਨੇ ਨਾ ਘੱਗਰ ਤੋਂ ਪਾਰ, ਡਿਸਟ੍ਰਿਕਟ ਪਟਿਆਲਾ ਦੇ ਆ। ਖਨੌਰੀ ਜਿਹੜੀ ਉਹ ਡਿਸਟ੍ਰਿਕਟ ਸੰਗਰੂਰ ਦੇ ਵਿੱਚ ਪੈਂਦੀ ਆ। ਇਹਦਾ ਦਾ ਕੋਈ ਵੀ ਮਾਈ ਬਾਪ ਨਹੀਂ ਹੈਗਾ ਜੀ।
ਇੱਥੋਂ ਪਾਣੀ ਸਾਰਾ ਖਨੌਰੀ ਤੱਕ ਜਾਂਦਾ ਹੈ।
ਬਿਲਕੁਲ ਜੀ, ਖਨੌਰੀ ਸਾਰੀ ਬਰਬਾਦ ਹੋ ਜਾਂਦੀ ਆ। 93 ਚ ਵੀ, 88 ਚ ਵੀ ਖਨੌਰੀ ਡੁੱਬੀ, ਇੱਥੋਂ ਹੀ ਟੁੱਟਾ ਜੀ ਪਾਣੀ। ਇੱਥੋਂ ਹੀ ਇਹਨਾਂ ਨੇ ਬੰਨ ਕਮਜ਼ੋਰ ਕਰ ਦਿੱਤਾ NHAI ਨੇ।
ਤਾਂ ਬਿਲਕੁਲ ਕਿਤੇ ਨਾ ਕਿਤੇ ਜਿਹੜਾ ਇਹ ਕਿਨਾਰਾ ਜਿਹੜਾ ਤੁਸੀਂ ਦੇਖ ਸਕਦੇ ਹੋ, ਜਿਹੜਾ ਕਿਸਾਨ ਇਲਜ਼ਾਮ ਲਗਾ ਰਹੇ ਨੇਗੇ ਕਿ ਇਸ ਜਗ੍ਹਾ ਤੋਂ ਮਿੱਟੀ ਹੈ ਜਿਹੜੀ ਉਹ ਚੱਕੀ ਗਈ ਹੈਗੀ, ਤਾਂ ਹੁਣ ਪ੍ਰਸ਼ਾਸਨ ਵੱਲੋਂ ਜਿਹੜਾ ਇਹਨਾਂ ਨੂੰ ਆ ਕੇ ਆਸ਼ਵਾਸਨ ਦਿੱਤਾ ਗਿਆ। ਪਿਛਲੇ 12 ਦਿਨਾਂ ਤੋਂ ਕਿਸਾਨ ਇਸ ਰੋਡ ਦੇ ਉੱਪਰ ਆਪਣੇ ਟਰੈਕਟਰ ਜਿਹੜਾ ਲਗਾ ਕੇ ਬੈਠੇ ਹੋਏ ਨੇ ਕਿ ਕਿਸੇ ਵੀ ਤਰ੍ਹਾਂ ਦਾ ਜਿਹੜਾ NHAI ਨੂੰ ਕੰਮ ਨਹੀਂ ਕਰਨ ਦਿੱਤਾ ਜਾਊਗਾ। ਪਰ ਹੁਣ ਮੌਜੂਦਾ SDM ਦੇ ਵੱਲੋਂ ਆ ਕੇ ਕਿਸਾਨਾਂ ਨੂੰ ਕਿਹਾ ਗਿਆ ਕਿ ਤੁਹਾਡੀ ਇਹ ਮਿੱਟੀ ਹੈ ਜਿਹੜੀ ਉਹ ਪਹਿਲੇ ਪਿੱਲਰ ਤੱਕ ਤੁਸੀਂ ਦੇਖ ਸਕਦੇ ਹੋ, ਕਿਉਂਕਿ ਹੁਣ ਵੀ ਪਾਣੀ ਹੈ ਘੱਗਰ ਦੇ ਵਿੱਚ ਲਗਾਤਾਰ ਚੜ੍ਹ ਰਿਹਾ ਹੈਗਾ, ਪਿੱਛੋਂ ਲਗਾਤਾਰ ਪਾਣੀ ਵੱਧ ਰਿਹਾ ਹੈਗਾ। ਤਾਂ ਇੱਥੇ ਖਤਰਾ ਦੇਖਦੇ ਹੋਏ ਕਿਸਾਨਾਂ ਨੇ ਪਿਛਲੇ 12 ਦਿਨਾਂ ਤੋਂ ਧਰਨਾ ਲਗਾਇਆ ਹੋਇਆ ਸੀਗਾ, ਜਿਸ ਦੇ ਵਿੱਚ ਅੱਜ ਕਿਸਾਨਾਂ ਨੂੰ ਭਰੋਸਾ ਦਿਵਾਇਆ ਗਿਆ ਹੈਗਾ ਕਿ ਇੱਥੇ ਪੱਥਰ ਪਾ ਕੇ ਪੱਕੇ ਤੌਰ ਤੇ ਜਿਹੜਾ ਇਸ ਬੰਨ੍ਹ ਨੂੰ ਮਜ਼ਬੂਤ ਕਰਕੇ ਠੇਕੇਦਾਰ ਵੱਲੋਂ ਜਿਹੜਾ ਇਹ ਰੋਡ ਹੈ ਜੰਮੂ ਕਟੜਾ ਐਕਸਪ੍ਰੈਸ ਹਾਈਵੇ ਦਾ ਠੇਕੇਦਾਰ ਬਣਾ ਰਿਹਾ ਹੈਗਾ, ਉਸ ਵੱਲੋਂ ਭਰੋਸਾ ਦਿੱਤਾ ਗਿਆ ਹੈਗਾ ਕਿ ਜਿਹੜਾ ਇਹ ਰੋਡ ਹੈਗਾ ਇਸ ਜਗ੍ਹਾ ਦੇ ਉੱਪਰ ਤਾਂ ਹੀ ਸ਼ੁਰੂ ਕੀਤਾ ਜਾਵੇਗਾ ਕੰਮ ਜਦੋਂ ਤੱਕ ਜਿਹੜਾ ਇਹ ਬੰਨ੍ਹ ਹੈਗਾ ਇਸ ਨੂੰ ਪੱਕਾ ਨਹੀਂ ਕੀਤਾ ਜਾਂਦਾ। Dainik Savera ਟੀਵੀ ਤੋਂ ਕੁਲਵੀਰ ਸਿੰਘ, ਸੰਗਰੂਰ।